ਛੱਡ ਛੱਡ। ਪਾਣੀ ਚੱਕੂਗਾ। 65 ਘੰਟੇ, 65 ਘੰਟੇ ਹੋ ਗਏ ਇੰਜਣ ਚੱਲੀ ਜਾਂਦੇ ਨੇ ਬਾਬਿਓ। ਉਹ ਵਾਹਣ ਕੱਦੂ ਕਰਿਆ, 4 ਕਿੱਲਿਆਂ 'ਚ ਨਿੱਤ ਚੱਲੀ ਜਾਂਦਾ ਦਿਨ ਰਾਤ। ਚੱਲ ਚੱਲ ਚੱਲ। ਜੇ ਵੀਡੀਓ ਵਾਲੇ ਦੀ ਗੱਲ ਕਰੀਏ ਤਾਂ ਵੀਡੀਓ 'ਚ ਬਾਬਿਓ ਆਪਾਂ ਨਹੀਂ ਪੂਰਾ ਆ ਸਕਦੇ। ਸਾਡਾ ਸਿਸਟਮ ਹੀ ਕਬੀਲਦਾਰੀ ਦਾ। 2-3 ਦਿਨ ਮਰਗਾਂ 'ਚ ਰਹੇ, ਬਹੁਤ ਕਹਿਰ ਦੀਆਂ ਮੌਤਾਂ ਹੋਈਆਂ ਘਰਾਂ 'ਚ, ਤਾਂ ਕਰਕੇ। ਆਹ ਪਨੀਰੀ ਬੀਜਤੀ ਬਾਸਪਤੀ ਦੀ, ਉਹ ਪਨੀਰੀ ਉੱਗ ਰਹੀ ਆਪਣੀ। ਆਹ ਕੱਦੂ ਕਰਿਆ ਕੱਲ੍ਹ। ਇੱਥੇ ਅੱਜ ਇੰਜਣ ਵੀ ਚੱਲੀ ਗਿਆ, ਦੋ ਮੋਟਰਾਂ ਚੱਲੀ ਗਈਆਂ। ਇਹ 13 ਕਿੱਲਿਆਂ ਦਾ ਟੱਕ ਇੱਕ, ਇਹਦੇ 'ਚ ਦੋ ਮੋਟਰਾਂ 5-5 ਇੰਚੀ ਤੇ 5 ਇੰਚੀ ਇੰਜਣ, ਤੇ ਤਿੰਨਾਂ ਤੋਂ ਨਹੀਂ ਗੱਲ ਬਣੀ। ਵਾਹਣ 'ਚ ਫੇਰ ਵੀ ਪਾਣੀ ਸੂਤਰ ਹੀ ਹੈ, ਉਧਰ ਤਾਂ ਪੂਰਾ ਹੀ ਆ ਉਹ, ਬਾਕੀ ਸੁਬਾਹ ਨੂੰ ਰੇਹ ਖਿੱਚ ਜੂਗੀ ਪਾਣੀ। ਤੇ ਕੇਰਾਂ ਚੱਲ ਹੁਣ ਤਾਂ ਬੰਦ ਆ ਕੇਰਾਂ ਇੰਜਣ ਉਂਜਣ, ਬਾਕੀ ਦੇਣੇ ਆ। ਇੰਜਣ ਚਲਾਉਣੇ ਪੈਂਦੇ ਬਾਬੇ ਸਾਨੂੰ, ਹੁਣ ਚੀਕ ਨਿਕਲੀ ਪਈ ਸਭ ਦੀ। ਆ ਵੀ ਚੱਲੀ। 3 ਸਾਲ ਹੀ ਆ ਟਾਹਲੀ ਦੀ ਪੂਰੀ, ਤਿੰਨ, ਤੀਜਾ ਸੀਜ਼ਨ ਹੈ ਜਾਣੀ ਹੁਣ ਤੀਜਾ। ਇਹ ਸਾਡਾ ਯਾਰ ਲਾ ਗਿਆ ਵਿਚਾਰਾ ਸਾਥੋਂ ਤਾਂ। ਉਦੋਂ ਬਾਅਦ ਦੋ ਵਾਰੀ ਲਾਈਆਂ, ਉਹ ਮੱਚ ਗਈਆਂ। ਇਹ ਕਿਸਮਤ ਹੀ ਚੰਗੀ ਸੀ, ਇਹ ਤਿੰਨ ਲਾਈਆਂ, ਇਹ ਦੋ ਕਾਇਮ ਹੋ ਗਈਆਂ। 4 ਕਿੱਲੇ ਜਗ੍ਹਾ ਤੇ ਇੰਜਣ ਚੱਲੀ ਜਾਂਦੇ ਨੂੰ ਤੁਹਾਨੂੰ ਦੱਸਦਾ ਕਿੰਨੇ ਘੰਟੇ ਹੋ ਗਏ। ਹੁਣ ਵੱਜੇ ਆ 4 ਦਿਨ ਦੇ, ਅੱਜ ਮੀਂਹ ਆਇਆ ਥੋੜ੍ਹਾ ਛਕਾਟਾ ਜਿਹਾ, 4 ਵੱਜੇ ਆ। ਤੇ ਅੱਜ ਸ਼ਾਮ ਨੂੰ ਇਹਨੂੰ ਤੁਸੀਂ ਦੇਖ ਲਓ ਵੀ 4 ਘੰਟੇ ਹੋਰ 84 ਘੰਟੇ ਹੋ ਜਾਣੇ ਸੀ। ਤੇ ਹੁਣ ਆਹ ਇੰਜਣ ਚੱਲੀ ਜਾਂਦੇ ਨੂੰ ਪੂਰੇ 80 ਘੰਟੇ ਹੋ ਗਏ ਆ, ਜਿੱਦਾਂ ਦਾ ਝੋਨਾ ਲਾਇਆ ਇਹ ਤੋਂ 3 ਦਿਨ ਪਹਿਲਾਂ ਦਾ, ਤੇ 4 ਘੰਟੇ ਘੱਟ ਆ, 84 ਚੋਂ 80 ਹੋ ਗਏ। ਕੱਲਾ ਇਹ ਬੰਦ ਅਸੀਂ ਕੱਲ੍ਹ ਕਰਿਆ ਜਦੋਂ ਆਹ ਟੈਂਕੀ ਵੱਡੀ ਕਰੀ ਆ, ਇਹਦੀ ਟੈਂਕੀ ਛੋਟੀ ਸੀ ਉਹ ਲਾਹਤੀ ਤੇ ਵੱਡੀ ਟੈਂਕੀ ਲਾਤੀ। ਜਿਹੜੇ ਆਹ ਦੋ ਕਿਆਰੇ 3.5 ਕਿੱਲੇ ਜਗ੍ਹਾ, ਇਹ ਆਪਾਂ ਵੀ ਲਾਉਣੀ ਸੀਗੀ, ਇਹ ਲਾਉਣੀ ਸੀ ਉਦੋਂ ਤਿਆਰੀ ਕਰੀ ਸੀਗੀ, ਪਰ ਜਦੋਂ ਮੈਂ ਦੁਪਹਿਰੇ ਵਾਹੀ ਗਿਆ, ਮੱਚ ਗਿਆ ਮੈਂ ਸਾਰਾ ਦੁਪਹਿਰਾ ਸੀਗਾ। 9 ਕਿੱਲੇ ਜਗ੍ਹਾ ਇਹ, ਆਹ ਦੂਰ ਨਾ ਪਿਆ, ਸਾਰਾ ਦੁਪਹਿਰਾ ਇੱਥੇ ਲੰਘ ਗਿਆ। ਉਦੋਂ ਸ਼ਾਮ ਦੀ ਵਾਰੀ ਸੀ ਆਪਣੀ, ਮੈਂ ਤਾਂ ਕੈਂਸਲ ਹੀ ਕਰਤਾ, ਮੈਂ ਕਿਹਾ ਤੂੰ ਲਾ ਲਾ ਬੇਲੀਆ, ਆਪਾਂ ਤਾਂ ਨਹੀਂ ਲਾਉਂਦੇ। ਤੇ ਇਹ ਬੋਰ ਸਾਡਾ ਸਾਂਝਾ, ਤੇ ਇਹਨੂੰ ਹੁਣ ਚੱਲੀ ਜਾਂਦੇ ਨੂੰ 4 ਕਿੱਲਿਆਂ ਤੇ, 4 ਕਿੱਲੇ ਤੇ ਉੱਤੇ 2-4 ਕਨਾਲਾਂ ਉੱਤੇ ਹੋਣਗੀਆਂ, ਤੇ 80 ਘੰਟੇ ਹੋ ਗਏ ਲਗਾਤਾਰ। 60 ਲੀਟਰ ਤੇਲ ਖਾ ਗਿਆ ਇਹ, 60 ਤੋਂ ਕੋਈ ਮਾੜਾ ਮੋਟਾ ਉੱਤੇ ਹੋਣਾ। 750 ਲੀਟਰ ਖਾਂਦਾ, 750 ml ਖਾਂਦਾ ਇਹ।
4.5, 5 ਕਿੱਲੇ ਉਸਰੀ ਆ ਮੈਨੂੰ ਲੱਗਦਾ। ਤੇ ਤਕੜਾ ਵਿਚਾਰਾ ਜਿਹੜਾ ਪਾਈ ਜਾਂਦਾ ਯਾਰ। ਮੇਰਾ ਇਰਾਦਾ ਹੀ ਲੱਗਾਂਗੇ ਨਾਲ ਪਾਵਾਂਗੇ ਤੇ ਪਰ ਉਦੋਂ ਨੂੰ ਗਵਾਂਢ ਇੱਕ ਮਾਤਾ ਜੀ ਗੁਜ਼ਰ ਗਏ, ਇੱਕ ਪਹਿਲਾਂ ਵਿਚਾਰਾ 16-17 ਸਾਲ ਦਾ ਮੁੰਡਾ ਸਾਡਾ ਘਰਾਂ ਚੋਂ ਗੁਜ਼ਰਿਆ, ਡੈਥ ਹੋਈ ਆ ਉਹਦੀ। ਬਹੁਤ ਮਾੜਾ ਕੰਮ ਹੋਇਆ, ਬਹੁਤ ਜ਼ਿਆਦਾ। ਉਹਦੇ ਵਿਚਾਰੇ ਦੇ ਫੁੱਲ ਚੁਗਣੇ ਸੀ ਅੱਜ, ਤਾਂ ਕਰਕੇ ਇਕੱਲਾ ਹੀ ਲੱਗਿਆ ਪਿਆ। ਅਜੇ ਚਾਰ ਗੱਟੇ ਪਾਏ ਆ ਤੜਕੇ ਦੇ ਨੇ, ਕਿਉਂਕਿ ਚੱਲ ਵਿੱਚ ਦੀ ਪਾਣੀ ਧਾਣੀ ਦਾ ਵੀ ਹੋ ਜਾਂਦਾ ਇੱਕ, ਫਿਰ ਬਈ ਲਾਮ ਹੀ ਬਾਹਲੀ, ਇਕੱਲੇ ਬੰਦੇ ਦਾ ਵੱਸ ਦਾ ਰੋਗ ਵੀ ਨਹੀਂ। ਇਹ ਦੋ ਜਣੇ ਹੁੰਦੇ ਤਾਂ ਦੁੱਗਣੀ ਰੇਹ ਪੈ ਜਾਂਦੀ, ਇਕੱਲੇ ਨੂੰ ਵਿਚਾਲੇ ਜਾ ਕੇ ਪਾਂਤ ਦੀ ਵੀ ਨਹੀਂ ਸਮਝ ਆਉਂਦੀ। ਓ ਹੋ ਹੋ ਹੋ, ਉੱਤੋਂ ਹੀ ਠੰਡ ਹੋਈ ਹੈ, ਗਰਮੀ ਬਾਬੇ ਪੂਰੀ ਹੈ। ਉਹ ਸੱਟਤਾ, ਵੈਰੀ ਗੁੱਡ। ਡਰਾਈਵਰ ਮੁੰਡਾ ਚੋਟੀ ਦਾ। ਵੱਜ ਗਿਆ, ਵੱਜ ਗਿਆ। ਲੈ ਵੀ ਮਿੱਤਰੋ, ਸਾਡਾ ਪਿਆਰਾ ਵੀਰ ਸੱਜਣ ਮਿੱਤਰ ਹੈਰੀ ਪਾਈਪ ਲਾਈਨ ਪਾਉਣ ਲੱਗਿਆ ਮੌਕੇ ਤੇ। ਅੱਗੇ ਡੰਗ ਲਾਈ ਜਾਂਦੇ ਸੀ, ਉਹ ਨਹਿਰ ਵਾਲੇ ਉਹਦੇ ਕਿੱਲੇ 'ਚ ਮੋਟਰ ਹੈ, ਬਾਕੀ ਵਾਹਣ ਇੱਧਰ ਸੀ। 8 ਕਿੱਲੇ ਪੈਪ ਦੀ ਲੰਬਾਈ ਬਣ ਗਈ। ਇਹ ਕੋਈ ਸੱਜਣ ਭਲਾਈ ਜਾਣੇ ਤੋਂ ਪਾ ਰਹੇ ਪਾਈਪ ਲਾਈਨ। ਹੈਰੀ ਦਾ ਸਾਥ ਦੇ ਰਹੇ ਅੱਜ ਗੋਰੀ ਜੀ ਸਾਡੇ, ਗਿੱਲ ਸਾਹਿਬ, ਨਾਲ ਬਾਬਾ ਗਾਜੀ ਤੇ ਨਾਲ SSP ਕੌਰਾ ਜੀ। ਪਿੰਡ ਦੇ ਵਿੱਚ ਪਿਆਰ ਨਾਲ ਨਾਂ ਰੱਖਿਆ ਉਹਨਾਂ ਦਾ। ਤੇ ਹੁਣ ਲੈਣਗੇ ਪਾਈਪਾਂ, ਪਿੱਛੇ ਰਹਿ ਗਈਆਂ, ਖਾਲੀ ਪੱਟੀ ਗਈ, ਮੀਂਹ ਆ ਗਿਆ ਉਦੋਂ। ਬਾਕੀ ਆਪਣਾ ਝੋਨਾ ਵਾ ਠੀਕ ਠਾਕ ਆ ਵਿਚਾਰਾ, ਰੇਹ ਪਾਈ ਗਿਆ ਮੁੰਡਾ ਅੱਜ ਤੇ ਚੱਲੀ ਜਾਂਦੇ ਬਸ ਐਂ ਕੰਮਕਾਰ। ਲਓ ਜੀ ਮਿੱਤਰ ਪਿਆਰਿਓ, ਦੌਗੀ ਨੂੰ ਇਗਨੋਰ ਕਰ ਦਿਓ ਜੇ, ਕਿਉਂਕਿ ਪਾਣੀ ਘੱਟ ਆ। ਇਹ ਇੱਥੇ ਤੂੜੀ ਲਾਈ ਸੀ, ਉੱਚਾ ਨੀਵਾਂ ਹੈਗਾ, ਕਿਰਾਇਆ ਲਵਾਇਆ ਵੈਸੇ, ਦੋ ਕਿਰਾਏ ਲੱਗ ਗਏ ਤਾਂ ਵੀ ਫਰਕ ਰਹਿ ਗਿਆ। ਚਲੋ ਕੋਈ ਨਹੀਂ, ਪਨੀਰੀ ਆਪਣੀ ਬਹੁਤ ਵੱਡੀ ਹੋ ਗਈ ਯਾਰ। ਜਿਹੜਾ ਇਹ ਤੋਂ ਪਹਿਲਾਂ ਉਹ 8 ਕਿੱਲੇ ਝੋਨਾ ਦੀ ਦਾ, 8 ਕਿੱਲੇ ਇਹ ਤੋਂ ਪਹਿਲਾਂ ਲਾਏ, ਦੋ ਤਿੰਨ ਕਿਆਰੇ ਉਹ, ਤੇ ਉਦੋਂ ਪਨੀਰੀ ਸਾਰੀ 20 ਦਿਨ ਦੀ ਸੀ। ਤੇ ਹੁਣ ਅਗਲੀ ਵਾਰੀ ਤੇ ਭਰਿਆ ਤੇ 8 ਦਿਨ ਲੰਘ ਗਏ, ਤੇ ਹੁਣ ਵੀ ਪਨੀਰੀ ਦੀ ਜਿਹੜੀ ਏਜ ਹੈ 28 ਦਿਨ ਹੈ। ਤੇ ਅੱਜ ਉੱਤੋਂ ਮੰਨ ਲਾ ਤੋੜ ਤੋੜ ਲਾਉਣੀ ਪੈਂਦੀ ਹੈ ਨਾ, ਐਡੀ ਵੱਡੀ ਹੋ ਗਈ। ਬਹੁਤ ਛੇਤੀ ਪਨੀਰੀ ਤਿਆਰ ਹੋਈ ਯਾਰ, ਕਮਾਲ ਹੀ ਹੋ ਗਈ। ਐਂ ਤਾਂ ਸਵਾਦ ਆਇਆ ਨਹੀਂ ਸੀ ਕਿਤੇ ਜਿਵੇਂ ਪਨੀਰੀ ਤਿਆਰ ਹੁੰਦਾ। ਖਣੀ ਤਾਂ ਨਾਲ ਦਰਖਤ ਸੀਗੇ ਯਾਰ, ਉਹ ਦਰਖਤਾਂ ਦੇ ਥੱਲੇ ਸੀ ਸਮਝ ਲਓ। ਕੋਈ ਉੱਧਰੋਂ ਉਹਨਾਂ ਨੂੰ ਇਹਨੂੰ ਠੰਡ ਰਹੀ, ਓਨੀ ਲੋ ਲਾ ਨਹੀਂ ਪਈ ਇਹਦੇ ਵਿੱਚ ਦੀ ਹਨਾ, ਜਾਂ ਤਾਂ ਤਾਂ ਫਾਇਦਾ ਹੋ ਗਿਆ। ਪਰ ਬਹੁਤ ਛੇਤੀ ਪਨੀਰੀ ਤਿਆਰ ਹੋਈ, ਤੇ ਹੋਈ ਵੀ ਇੱਕ ਨੰਬਰ ਜਮਾਂ, ਨਜ਼ਾਰਾ ਹੀ ਆ ਗਿਆ।
ਆਹ ਜਿਹੜੇ ਦੋ ਗੇੜੇ ਆ, ਇਹ ਉਧਰੋਂ ਇੱਕ ਵਾਰੀ ਟਰੈਕਟਰ ਮੋੜ ਲਿਆਂਦਾ ਬਸ। ਜਿਵੇਂ ਉਹ ਵੱਟਾਂ ਤਾਂ ਸਾਰੇ ਹੀ ਹੈਗੀਆਂ, ਪਰੇ ਵੀ ਹੈਗੀਆਂ ਨਿੱਕੀਆਂ ਨਿੱਕੀਆਂ। ਇਧਰੋਂ ਟਰੈਕਟਰ ਇੱਕ ਗੇੜਾ ਰਹਿੰਦਾ ਸੀ, ਜਦੋਂ ਉਧਰੋਂ ਮੁੜਿਆ ਤੇ ਉਹ ਦੋ ਗੇੜੇ ਇਕੱਠੇ ਹੋ ਗਏ ਇੱਕ ਥਾਂ ਤੇ। ਇਹ ਵਾਲਾ ਰੌਲਾ। ਇਹ ਤਾਂ ਜਿਹੜਾ ਕੱਦੂ ਆ ਨਾ, ਇਹ ਤਾਂ 12 ਦੇ ਟਾਇਰਾਂ ਵਾਲਾ ਹੀ ਸਹੀ ਆ, ਜਾਂ 13, ਹੱਦ 14। ਤੇ 16 ਦੇ ਟਾਇਰਾਂ 'ਚ ਮਗਰ ਕਾਢ ਨਹੀਂ ਕੱਢੀ। ਚਾਹ ਪੀ ਲਾ ਘੁੱਟ, ਪੀਣੀ ਤਾਂ।
ਠੀਕ ਹੈ ਨਾ।
ਆਹ ਕੀ ਕਹਿੰਦੇ ਹੁੰਦੇ ਆ ਇਹ ਯਾਰ, ਉਧਰੋਂ ਦੂਹਰਾ ਗੇੜਾ ਮੁੜਿਆ ਸੀ, ਉਹਨੇ ਕੰਮ ਕਰਿਆ। ਇਹ 17 18 ਦੀ ਬੀਜੀ ਪਨੀਰੀ, ਇਹ ਦਿਨੇ ਬੀਜੀ ਗਈ ਐ ਐਤਕੀ ਬਸ। ਜਿਹੜੀ ਇਹ ਤੋਂ ਪਹਿਲਾਂ ਜਿੰਨੀ ਵੀ ਵਾਰੀ ਬੀਜੀ ਐ, ਇੱਕ ਉਹ ਕਿਆਰੀ ਬੀਜੀ ਸੀ, ਆਹ ਬੀਜੀ, ਇੱਕ ਉਧਰ ਦੂਜੇ ਖੇਤ ਬੀਜੀ, ਉਹ ਵੀ ਜਮਾਂ ਹਨੇਰੇ 'ਚ ਛਿੱਟਾ ਦਿੱਤਾ। ਆਹ ਵੀ ਲਾਈਟਾਂ ਚਲਾ ਕੇ ਛਿੱਟਾ ਦਿੱਤਾ ਤੇ ਆਹ ਦਿਨੇ ਬੀਜੀ ਐ, ਇਹ ਫਾਦਰ ਸਾਹਿਬ ਨੇ ਛਿੱਟਾ ਦਿੱਤਾ ਤੇ ਉਹ ਆਪਣੀ ਮਾਰਫਤ 'ਚ ਹੀ <laughs> ਛਿੱਟਾ ਹੈ। ਤੇ ਇਹ 17 18 ਦੀ ਆ, ਉਹ ਵੀ 17 18 ਦੀ ਆ। ਉਹ ਪਰਲਾ ਵੀ ਆ ਜਿਹੜਾ ਹਰੀਹਰ ਦਾ, ਵਿਚਾਲੜਾ ਕੁਆਲਿਟੀ ਸੀਡ ਹੈ, ਇੱਕੇ ਦਿਨ ਦੀ ਬਜਾਂਦ ਆ। ਆਹਾ ਇਹ ਘਰ ਦਾ ਵੀ ਆ, ਲਿਆ ਜੀ ਤੋਂ ਲਿਆ ਦੇਣਿਆ ਕਿਹੜਾ ਚੰਗਾ ਰਹਿੰਦਾ। ਵਾਕਈ ਉਹ ਮਾਰਦੀ ਹਵਾ ਹਨਾ ਉਹ।
ਕਿੰਨੇ ਮਿੰਟ ਚ ਆ ਗਿਆ? 7-8 ਮਿੰਟ।
7-8 ਮਿੰਟ ਲੱਗੇ ਪਰ
ਸਹੀ ਹੈ।
ਠੀਕ ਆ ਯਾਰ।
ਉੱਥੇ ਉਹ 2 ਘੰਟੇ ਪਾ ਭੱਜ ਦਾ।
8 ਕਿੱਲੇ ਵਾਟ ਬਣ ਗਈ।
2 ਘੰਟੇ ਲਾਈਟ ਜਾ ਵੜੇ, ਫੇਰ ਬਹਿ ਜਾਂਦਾ ਫੇਰ।
ਕੁੱਤਾ ਕੰਮ ਹੀ ਸੀ ਇੰਜਨ ਦਾ ਪਾਣੀ ਤਾਂ ਖਾਲਾਂ 'ਚ ਹੀ ਰਹਿ ਜਾਂਦਾ ਜੀ।
ਬਹੁਤ ਦਿਨ ਹੋ ਗਏ ਉਲਝੇ ਪਿਆਂ ਨੂੰ। ਆਪਾਂ ਖੜੇ ਆ ਨਹਿਰ ਦੇ ਨਾਲ, ਆਹ ਚੱਲੀ ਜਾਂਦਾ ਫੀਟਰ, ਫੀਟਰ ਦਾ ਪਾਣੀ 4 ਇੰਚੀ ਅੱਜ ਘੱਟ ਕੱਢ ਰਿਹਾ, ਜਾਂ ਤਾਂ ਰੇਸ ਰੂਸ ਸਲੋ ਕਰੀ ਆ। ਪਾਣੀ ਇੱਕ ਨੰਬਰ ਜਮਾਂ ਸ਼ਹਿਦ ਵਰਗਾ, ਕਿਉਂਕਿ ਆਹ ਵੱਡੀਆਂ ਨਹਿਰਾਂ ਆਈਆਂ ਫਰੀਦਕੋਟ ਵਾਲੀਆਂ, ਉਹ ਵਾਹਣ ਠੇਕੇ ਤੇ ਆਪਣੇ ਕੋਲੇ। ਤੇ ਆਹ ਆਪਣੀ ਪਨੀਰੀ ਜਿਹੜੀ ਆ ਮਗਰੋਂ ਬੀਜੀ ਸੀ। ਅੱਜ ਝੋਨਾ ਤਕਰੀਬਨ ਨਿਬੜਿਆ। ਉਹ ਉੱਥੇ ਇੰਜਣ ਵੀ ਚੱਲੀ ਜਾਂਦਾ ਲਾਸਟ ਤੇ। ਤੇ ਇਹ ਜਿਹੜੇ ਭਈਏ ਆਪਣੇ ਮੋਟਰ ਤੇ ਬੈਠੇ, ਇਹਨਾਂ ਨੇ ਲਾਇਆ। ਚਾਹ ਲੈ ਕੇ ਆਏ ਇਹਨਾਂ ਦੀ। ਲਾਈਟ ਆ ਜਿਹੜੀ ਮੀਂਹ ਕਾਰਨ ਥੋੜੀ ਜਿਹੀ ਖਰਾਬ ਹੋ ਗਈ ਸੀ, ਲੇਟ ਆਈ ਆ। ਤੇ ਇੱਕ ਵੀਡੀਓ ਚੱਲੀ ਜਾਂਦੀ, ਪੁਲ ਦੇ ਥੱਲੋਂ ਸਰੀਏ ਵੱਢੀ ਜਾਂਦੇ ਆ। ਹਾਂ, ਉਹ ਵੀ ਨਵਾਂ ਬਣਾ ਕਿਤੇ ਪੁਲ, ਇਹ ਆਪਣੇ ਵੀ ਨਵਾਂ ਹੁਣ ਬਣਿਆ, ਜਿਹੜੇ ਭਰਾ ਪਹਿਲਾਂ ਦੇ ਜੁੜੇ ਆ।
ਲੈ ਬਾਈ ਭੁਪਿੰਦਰ ਸਿੰਘ, ਸਾਡੇ ਵੱਡੇ ਬਾਈ ਮੁਕਤਸਰ ਤੋਂ, ਉਹਨਾਂ ਨੂੰ ਐਡਰੈਸ ਵੀਡੀਓ ਦੇ ਵਿੱਚ ਹੀ ਸਮਝਾਉਣੇ ਆ ਵੱਡੇ ਵੀਰ ਨੂੰ। ਮੈਂ ਕਿਹਾ ਆਓ ਮਿਲ ਕੇ ਜਾਓ ਬਾਈ, ਕੋਈ ਗੱਲ ਨਹੀਂ, ਮੁਕਤਸਰ ਤੋਂ। ਤੇ ਆਹ ਪੌਲਾ ਬਾਈ, ਤੇ ਇੱਥੇ ਹੀ ਹੁੰਨੇ ਆਪਾਂ। ਠੀਕ ਹੈ ਬਾਈ ਭੁਪਿੰਦਰ ਸਿੰਘ ਜੀ, ਦਿਓ ਦਰਸ਼ਨ ਸਾਨੂੰ, ਆਓ ਜੀ, ਕੋਈ ਗੱਲ ਨਹੀਂ, ਤੁਹਾਡਾ ਮੋਸਟ welcome ਆ। ਜਿਹੜੇ ਵੀਰ ਹੋਰ ਵੀ ਆਉਂਦੇ ਜਾਂਦੇ ਆ, ਸਾਰਿਆਂ ਦਾ ਧੰਨਵਾਦ ਬਾਈ। ਆਹ ਮੋਟਰਾਂ ਆਪਣੀਆਂ ਉੱਤੇ ਹੀ ਹੁੰਦੀਆਂ ਮੋਨੋ ਬਲਾਕ। ਇਹ ਜਦੋਂ ਦੀਆਂ ਨਹਿਰਾਂ ਪੱਕੀਆਂ ਹੋਈਆਂ ਨਾ, ਉਦੋਂ ਦਾ ਫਰਕ ਪੈ ਗਿਆ। ਆਹ ਤਾਂ 5-6 ਸੂਤੇ ਲਵਾ ਕੇ ਚੱਕਦੀ ਆ, ਤੇ ਜਿਹੜੀਆਂ ਉਹ ਮੋਟਰਾਂ ਉਹ ਪਹਿਲੇ ਸੂਤੇ ਚੱਕਦੀ ਆ। ਇਹ ਥੋੜਾ ਜਿਹਾ ਕੋਲੋਂ ਕੋਲੀ ਬੋਰ ਆ, ਪਰ ਫੇਰ ਵੀ ਚੰਗਾ ਹੀ ਕੱਢਦੀਆਂ ਪਾਣੀ। ਹੁਣ ਪਾਣੀ ਘਟਿਆ ਇਹਨਾਂ ਦਾ, ਉਹ ਨਹਿਰ ਦੇ ਨਾਲ ਲੱਗੀਆਂ ਹੋਈਆਂ ਬਿਲਕੁਲ। ਤੇ ਇਹ ਪਨੀਰੀ ਆਪਣੀ ਹੋ ਗਈ ਅੱਜ 18 ਤੇ 18 ਹਜੇ ਹੋਈ ਨਹੀਂ ਹਨਾ, 26 27 ਕੁ ਦਿਨ ਦੀ ਪਨੀਰੀ ਹੈ ਯਾਰ। ਪਨੀਰੀ ਨੇ ਬਹੁਤ ਕਮਾਲਾਂ ਕਰੀਆਂ, ਬਹੁਤ ਚੜ੍ਹਾਈ ਕਰੀ ਪਨੀਰੀ ਨੇ। ਦੇਖੋ ਝੋਨਾ ਵੀ ਚੱਲਿਆ ਇਹਦਾ ਅੱਡ ਹੀ ਦਿਖਦਾ ਜਿਹੜਾ ਜਿੱਥੇ ਜਿੱਥੇ ਇਹ ਲੱਗੀ। ਮੀਠਾ ਜ਼ਿਆਦੇ ਤਾਂ ਨਹੀਂ? ਮੀਠਾ ਜ਼ਿਆਦੇ ਤਾਂ ਨਹੀਂ? ਠੀਕ ਹੈ। ਇਹ ਨੰਬਰਦਾਰ ਸਾਹਿਬ, राम राम बोलते हो कि की बोलते हो? बुलाओ, नमस्कार बुलाओ।
ਨਮਸਕਾਰ।
नमस्कार बोलते हो, ठीक।
नमस्कार।
नमस्कार भाई, नमस्कार। झोना बढ़िया लगाया ना? फिर ठीक है। ਇੱਥੇ ਇਦੋਂ ਬਾਅਦ ਕਰਾਂਗੇ ਸਫਾਈ, ਜਦੋਂ ਇਹ ਚਲੋ ਪ੍ਰਵਾਸੀ ਉੱਠ ਗਏ, ਉਦੋਂ ਬਾਅਦ ਇੱਥੇ ਮਾਰਾਂਗੇ ਕਰਾਹ ਕਰੂਆ, ਬਹਿਣ ਜੋਗਾ ਥਾਂ ਬਣਾਵਾਂਗੇ। ਕੇਰਾਂ ਦਾ ਬੁਰੇ ਹਾਲ ਹੋ ਜਾਂਦੇ, ਤੁਹਾਨੂੰ ਪਤਾ ਇਹਨਾਂ ਦਾ। ਚਲੋ ਮਜਬੂਰੀ ਹੁੰਦੀ ਇਹਨਾਂ ਦੀ ਵੀ, ਇਹਨਾਂ ਦਾ ਕਿਹੜਾ ਚਿੱਤ ਕਰਦਾ, ਗੰਦ ਗੁੰਦ ਮਾੜਾ ਮੋਟਾ ਵੱਜੀ ਜਾਂਦਾ, ਸਬਜ਼ੀਆਂ ਭਾਜੀਆਂ ਕੱਟ ਕੇ ਇੱਥੇ ਸਿੱਟੀ ਜਾਂਦੇ ਆ। ਤੇ ਇਹ ਝੋਨੇ ਨੂੰ ਆਪਣੇ ਨੂੰ ਹਫ਼ਤਾ ਹੋ ਗਿਆ ਲੱਗੇ ਨੂੰ, ਇਹ ਸੁੱਕ ਕੇ ਚੱਲਦਾ। ਜਿਹੜਾ ਪਿਛਲੇ ਸਾਲ ਆਪਾਂ ਝੋਨਾ ਲਾਇਆ ਸੀ, ਉਹ ਪੰਜਾਬੀ ਲੇਬਰ ਤੋਂ ਲਵਾਇਆ ਸੀ, ਤੇ ਉਹ ਝੋਨੇ ਨੇ ਬਹੁਤ ਸੋਹਣੀ ਨਾਲ ਦੀ ਨਾਲ ਹੀ ਫੁੱਟ ਕਰੀ ਸੀ। ਵੈਸੇ ਇਹ ਵੀ ਚੱਲ ਪਿਆ ਕੇਰਾਂ ਦਾ, ਪਿਛਲੇ ਸ਼ੁੱਕਰਵਾਰ ਦਾ ਭਰਿਆ ਸੀ ਇਹ, ਹਨਾ। ਤੇ ਬਸ 10 ਕੁ ਦਿਨ ਹੀ ਲਗਭਗ ਹੋਏ ਹਨ ਲੱਗੇ ਨੂੰ। ਬਾਕੀ ਹੁਣ ਹੈਰੀ ਕੋਲੇ ਚੱਲਦੇ ਆ, ਜਿਹੜੀ ਇਦੋਂ ਪਹਿਲਾਂ ਪਾਈਪ ਲਾਈਨ ਪਾਈ ਸੀ ਉਹਨਾਂ ਨੂੰ, ਉੱਥੇ ਮਾਰਦੇ ਆ ਗੱਲਾਂ। ਕੇਰਾਂ ਤੇ ਇੱਥੇ ਹੋਇਆ ਪਿਆ ਬੁਰਾ ਹਾਲ, ਪਰ ਹੌਲੀ ਹੌਲੀ ਇਹਦੀ ਕਰਾਂਗੇ ਤਿਆਰੀ, ਕਿਉਂਕਿ ਇਹ ਠੇਕੇ ਵਾਲਾ ਵਾਹਣਾ, ਕੋਈ ਕੇਅਰ ਤਾਂ ਹੁੰਦੀ ਨਹੀਂ ਇੱਥੇ। ਜਿਹੜੀ ਲੇਬਰ ਦੀ ਗੱਲ ਆ, ਲੇਬਰ ਐਤਕੀ ਬਹੁਤ ਟਾਈਟ ਰਹੀ ਹੈ। ਵੈਸੇ ਇੱਥੇ ਭਈਆ ਆਪਣੇ ਬਹੁਤ ਆਉਂਦਾ ਏਰੀਏ 'ਚ, ਕਿਉਂਕਿ ਪਹਿਲਾਂ ਲੱਗਣ ਲੱਗ ਜਾਂਦਾ ਆਮ ਜ਼ਿਲ੍ਹਿਆਂ ਨਾਲੋਂ। ਮੁਕਤਸਰ ਦੇ ਸਾਰੇ ਤਕਰੀਬਨ ਏਰੀਏ ਦੇ ਵਿੱਚ ਜਾਂਦਾ, ਤੇ ਆਪਣੇ ਨਹਿਰਾਂ ਦਾ ਕਰਕੇ ਇੱਥੇ ਪਹਿਲਾਂ ਹੀ ਕੱਦੂ ਚੱਲ ਪੈਂਦਾ। ਜਿਵੇਂ ਆਪਣੇ ਝੋਨਾ 27 28 ਤਰੀਕ ਤੋਂ ਸਟਾਰਟ ਹੋਇਆ ਲੱਗਣਾ, ਤੇ ਤਾਂ ਕਰਕੇ। ਪਰ ਫੇਰ ਵੀ ਇੱਥੇ ਆਪਣੇ ਫੁੱਲ ਕੱਸ ਰਿਹਾ, ਬਹੁਤ ਮੁਸ਼ਕਲ ਨਾਲ ਹੀ ਲੱਗਿਆ ਝੋਨਾ। ਚਲ ਆਪਾਂ ਵੀ ਵਿਚਾਰਿਆਂ ਦੀ ਮਜਬੂਰੀ ਨੂੰ ਸਮਝਦੇ ਆ, 3-4 ਦਿਨ ਖਾਲੀ ਵਾਹਣ ਰੱਖਿਆ, ਚੱਲ ਕੋਈ ਨਹੀਂ, ਮੈਂ ਜਿਵੇਂ ਆਉਣਗੇ ਆਉਂਦੇ ਆਉਂਦੇ ਹੌਲੀ ਹੌਲੀ ਆਏ ਵਿਚਾਰੇ। ਤੇ ਹਜੇ ਅੱਜ ਲਾ ਕੇ ਹਟੇ ਆ, ਹੁਣ ਇਹ ਤੋਂ ਬਾਅਦ ਉਹ ਗਾਂਹ ਡੀਜ਼ਲ ਵਾਲਾ ਉਹ ਭਰਨਾ। ਤੇ ਰੇਟ ਰੂਟ ਜਿਹੜਾ ਆਪਣੇ ਬਾਬੇ ਉਹ 3500 ਦੇ ਲਗਭਗ ਆ, ਘੱਟ ਵੀ ਚੱਲਿਆ ਪਹਿਲਾਂ, ਕੋਈ 200-400 ਉੱਤੇ ਵੀ ਚੱਲਿਆ। ਤੇ ਬਾਕੀ ਤੁਸੀਂ ਆਪਦੇ ਏਰੀਆ ਦਾ ਦੱਸ ਸਕਦੇ ਆ ਜੀ ਕਮੈਂਟਾਂ ਦੇ ਵਿੱਚ ਤੁਹਾਡੇ ਕੀ ਰੇਟ ਚੱਲਿਆ। ਇੱਥੋਂ ਗਈ ਆ ਪਾਈਪ ਲਾਈਨ ਮਿੱਤਰੋ, ਆ ਜਾਂਦੀ ਖਾਲੀ। ਰਾਤ ਇਹ ਚ ਪਾਣੀ ਛੱਡ ਗਏ ਸੀ, ਫਿਰ ਇੱਧਰ ਟੁੱਟ ਗਿਆ, ਫਿਰ ਹੁਣ ਗਾਂਹ ਉਵੇਂ ਜਿਹੜੀ ਵਾਹਣਾ ਚ ਢਲੀ ਆ ਉਹ ਚੱਕੀ ਜਾਂਦੇ। ਇਹਦਾ ਡਾਕਟਰੀ ਮੇਰੀ ਹੁਣ ਮਾੜੀ ਮਾੜੀ ਸਮੋਕ ਆਉਣੀ ਚਾਹੀਦੀ ਹੈ ਇੰਜਣ ਦੀ, ਫੇਰ ਚੱਕਰ ਸਹੀ ਹੈ।
ਮੈਨੂੰ ਲੱਗਦਾ ਕੱਲੀ ਸਮੋਕ ਹੀ ਦਊ।
ਇਹ ਸਮੋਕ ਹੀ ਦੇਊਗਾ, ਜਮਾਂ ਸੈੱਟ ਆਊਗੀ ਜੜਦੇ ਯਾਰ। ਐ ਨਿੱਕੀਆਂ ਨਿੱਕੀਆਂ ਪਾਈ ਬੈਠੇ ਈ। ਉਹ ਬੈਲਟ ਦਾ ਫਰਕ ਬਰਾੜ, ਬੈਲਟ ਦਾ ਫਰਕ ਵੇਖੀ ਕਿੰਨਾ ਕਹਿ ਤੈਨੂੰ ਆਪਣੇ ਨਾਲ ਕਿੰਨਾ ਫਰਕ ਪੈ ਗਿਆ ਚੱਕਰਾਂ ਦਾ।
ਇੰਜਨ ਤਾਂ ਬਹੁਤ
ਇਹ ਆਉਂਦਾ ਇੰਜਣ ਤੇਜ਼ ਖਾਲੀ ਵਾਂਗੂ। ਪਹਿਲਾਂ 10 ਦੀ ਸੀ, ਫੇਰ 11 ਦੀ ਸੀ ਓਏ, ਪਹਿਲਾਂ 10 ਸੀ, ਫੇਰ 11, ਹੁਣ ਸਿੱਧੀ 13 ਕਰਾਈ ਜਾਂਦੇ, 12 ਲੈਣੀ ਆ।
ਮਲਾਈ ਵਾਂਗੂ। ਹੁਣ 13।
ਮੈਂ ਇੱਕ ਇੱਕ ਛਾਲਕੀ ਮਾਰਨੀ ਆ, 13 ਹੀ ਛੰਡ। 13 ਤੇ ਉਧਰ ਹੈਗੀ 5 ਦੀ,
ਉਹ ਤਾਂ ਇੱਕੋ ਹੀ ਦੇਤੀ ਹੈ।
ਤੇ ਤੁਸੀਂ ਅਸੀਂ 88 88 ਕਰੀ ਗਏ ਆ। ਹਾਂ ਤੇ ਠੀਕ 88 ਦਾ ਸੀ ਕਿ ਆਪਾਂ ਵੱਡੀ ਲੈਣੀ ਸੀ। ਆਹ ਕਿੰਨਾ? ਇਹ 85 ਆ। ਸਹੀ ਆ, ਸਹੀ ਆ। ਓਏ ਆ ਲਾ ਸੱਬਲ ਲਾ, ਸੱਬਲ ਲਾ ਥੱਲੇ ਸ਼ਾਫਟ ਝੰਡ ਕਰੀ ਜਾਂਦਾ।
ਜਮਾ ਸਿਰੇ ਤੇ ਲੈ ਜਾ।
ਹਾਂ ਥੋੜੀ ਤੇ ਥੋੜੀ ਲਾ ਲਾ,
ਵੱਡੀ ਕਿੱਥੇ ਅੰਦਰ ਪਈ ਆ ਵੱਡੀ, ਉਹ ਚੱਕ ਕੇ ਲਿਆ।
ਲੋੜ ਹੀ ਨਹੀਂ ਯਾਰ ਇੰਨੀ ਵਾਟ ਕਿੱਥੇ ਜਾਣੀ, ਜਾ ਹੀ ਵੜਨੀ ਨੇ। ਉਹ ਪਹਿਲਾਂ ਉਹਨੂੰ ਰਗੜ ਲੈਂਦੇ ਜਿੱਥੇ ਉਹ ਪਾਏ ਪਏ ਆ ਉਹ ਨਿਸ਼ਾਨ ਓਏ।
ਨਹੀਂ ਸਹੀ ਆ, ਉਹ ਵਧੀਆ ਟਾਈਟ ਹੋ ਜੂਗੀ।
ਚੱਲ ਐਂ ਦਾ ਕੋਈ ਨਹੀਂ ਫਿਰ ਜੇ ਲਾਉਣੀ ਪੈ ਗਈ। ਇਹ 10 HP ਵਾਲਾ, 8 ਵਾਲਾ ਨਹੀਂ ਹਨਾ ਗੱਟੂ ਵੀਲਾ। ਸਤਨਾਮ ਜੈ ਬਾਬਾ ਖਾਜਾ ਪੀਰ।
ਨਹੀਂ ਤਾਂ ਲੱਗਦਾ ਹੁਣ ਛੱਡ ਦੇ।
ਛੱਡ ਓਏ
ਚੱਲ ਪਈ ਕੰਮ ਹੋਈ ਕੰਮ ਧਾਰ ਗਿਆ।
ਬਰਾੜ, ਖਾਦੇ ਨਹੀਂ ਬੜੇ ਮੈਂ ਤੇਰੇ।
ਟਾਈਟ ਹੀ ਬਹੁਤ ਹੈਗਾ।
ਖਿੱਚ ਕੇ ਜਾਣ ਦੇ, ਛੱਡ ਖਾਏ, ਛੱਡ ਖਾ।
ਭੈਣ ਤੇ ਦੋ ਨਹੀਂ।
ਇੱਧਰ ਫੜ, ਉਰੇ ਆ, ਪਾਸੇ ਜਾ ਤੂੰ ਵੀ ਓਏ। ਹਵਾ ਛੱਕ ਕੇ ਹੁਣ ਗੇੜਾ ਪਾਉਂਗਾ ਮੈਂ ਪੂਰੀ।
ਫੁਕਰਾ ਜਟਵੈੜ।
ਹਾਂ ਗੇੜਾ ਹੀ ਨਹੀਂ ਪੈਂਦਾ ਜੱਦੇ ਆਏ ਨਾ।
ਕੁੱਦੀ ਨਾ ਕਿ ਥੋੜੇ ਕੜਲ ਪੈਂਦੇ ਆ, ਗੇੜੇ ਪਾਉਣਗੇ।
ਛੱਡ ਛੱਡ, ਹੁਣ ਪਾਣੀ ਚੱਕੂਗਾ।
ਆ ਚੱਲਣ ਦੇ, ਚੱਲਣ ਦੇ। ਹੁਣ ਬਣਿਆ ਇੰਜਣ ਮਾੜਾ ਜਿਹਾ। ਇੱਥੇ ਹਜੇ ਵੀ ਬਹੁਤ ਭੱਜੀ ਜਾਂਦਾ।
ਉਹਦਾ ਚੱਲਦਾ ਨਹੀਂ ਯਾਰ।
ਐਂ ਲੱਗਦਾ ਖੜੀ ਨਹੀਂ
ਰੇਸ ਘਟਾ ਦਈਏ ਥੋੜੀ ਜਿਹੀ। ਇੱਥੇ ਚੱਲਣਾ ਚਾਹੀਦਾ ਇੰਜਣ। ਵੇਖ ਓਏ, ਕੋਈ ਧੂੰਆਂ ਨਹੀਂ ਹੈਰੀ ਉਹਦਾ। ਨਾਲੇ ਹਜੇ ਬੈਲਟ ਨਜਾਇਜ਼ ਟਾਇਟ ਆ।
ਉਹ ਨਹੀਂ ਖੋਲਦਾ ਹੁਣ, ਬੰਦ ਕਰਦੇ ਯਾਰ।
ਖੋਲੂਗਾ, ਖੁੱਲੂਗਾ।
ਪਾਣੀ ਦਾ ਵੇਖ ਲਈਏ।
ਉਹ ਤਾਂ ਊਂ ਨਹੀਂ ਖੁੱਲਦਾ ਹੁਣ ਯਾਰ, ਥੋੜੀ ਲਿਆਉਣਾ ਮੈਂ। ਵੇਖ ਬਰਾੜ, ਜਮਾਂ ਸੌ ਗਿਆ, ਜਮਾਂ ਸੌ ਗਿਆ ਇੰਜਣ।
ਉਹ 13 5 ਦੀ ਆ ਪੁਲੀ ਇੱਧਰ ਯਾਰ।
ਉਹ ਧੂਆਂ ਜਾਂਦਾ।
ਕਿੱਥੇ ਆ ਦਿਖਾ। ਉਹ ਸਾਲਿਆ ਇੰਜਣ ਉੱਠਦਾ ਹੀ ਨਹੀਂ ਹੁੰਦਾ ਇਹਦਾ, ਰੇਸ ਫੜਦਾ ਆਪਦੀ ਆਪ ਸਾਲਾ।
ਰੇਲ ਦਾ ਵੀ ਅੱਧਾ ਅੱਧਾ ਫਰਕ ਪਾਇਆ ਇਹਨਾਂ ਨੇ।
ਯਾਰ ਹਜੇ ਵੀ ਗੁਰਤੇਜ ਇੰਜਣ ਸੌਖਾ, ਕੋਈ ਐਡਾ ਔਖਾ ਨਹੀਂ। ਐਵੇਂ 12 ਦੀ ਪਾਉਣ ਨੂੰ ਫਿਰਦੇ ਤੁਸੀਂ।
14 ਦੀ ਪਾ ਦਈਏ।
ਜੇ 14 ਦੀ ਪਾਏਗਾ ਫੇਰ ਔਖਾ ਹੋਊਗਾ। ਐਦੂ ਬਾਅਦ ਚੱਲੀ 14 ਤੇ ਵੀ ਜਾਊਗਾ, ਮੰਨੇਗਾ ਤੂੰ? ਉਹ ਤਾਂ ਬਹੁਤ ਔਖੇ ਹੋਈ ਜਾਂਦੇ ਹੁੰਦੇ ਇੰਜਣ, ਜੇ ਔਖਾ ਹੋਵੇ ਤਾਂ ਇੰਜਣ।
ਇਹਦਾ ਰੈਲਾ ਹੀ ਹੈ ਨਾ।
ਭਾਈ ਇੰਨਾ ਜ਼ੋਰ ਕਾਹਦਾ ਲਾਈ ਜਾਂਦਾ ਇਹ?
ਮੈਂ ਕਿਹਾ ਤਾਂ ਹੀ ਔਖਾ ਥੋੜਾ। ਇਹਦਾ ਕਲੰਪ ਬਣਾ ਕੇ ਲਿਆ ਕੇ।
ਖੋਲ ਦੇਗਾ ਅੱਜ। ਤੁਹਾਡਾ ਭਲਾ ਪ੍ਰੈਸ਼ਰ ਤਾਂ ਬਣਦਾ ਏ। ਇੰਜਣ ਹੁਣ ਹੁਣ ਜ਼ੋਰ ਲਾਉਣ ਲੱਗ ਗਿਆ। ਵਧਾਈ ਰੇਸ, ਵਧਾਈ ਰੇਸ ਤਾਂ ਲੈਂਦਾ, ਇੰਜਣ ਉੱਠਦਾ ਹੀ ਨਹੀਂ ਹੁੰਦਾ ਜੇ ਉਹ ਨਾ ਹੋਵੇ ਤਾਂ। ਲੈ
ਨਹੀਂ ਯਾਰ, ਆਹ ਤਾਂ ਸਲਿੱਪ ਮਾਰ ਦੋ ਨਾ ਕਿਤੇ ਬੈਲਟ ਤੋਂ।
ਵੇਖ, ਨਹੀਂ ਨਹੀਂ, ਬੈਲਟ ਨਹੀਂ ਸਲਿੱਪ ਮਾਰਦੀ। ਹੁਣ ਵੇਖ, ਫੜ ਲੈ ਪੁਲੀ। ਹਾਏ ਇੰਚੀ ਤਾਂ ਉਧਰ ਹੀ ਤੁਰਿਆ ਜਾਂਦਾ। ਬਸ ਓਏ, ਲੋੜ ਤਾਂ ਕੋਈ ਹੈ ਨਹੀਂ ਸੀ, ਪਰ ਪਾ ਦਿੰਨੇ ਆ, ਕਿਉਂਕਿ ਬਾਹਰ ਨੂੰ ਆਪਾਂ ਹਵਾ ਤਾਂ ਲੱਗਣ ਨਹੀਂ ਦਿੰਦੇ, ਗੰਦ ਤਾਂ ਤਾਂ ਹੋਊ ਨਾ। ਚਲੋ ਕੋਈ ਨਹੀਂ। ਹੋ ਵਾਹਿਗੁਰੂ, ਮੜਪਾ ਮੜਪਾ। ਇਹ ਇਧਰੋਂ 27 ਕਰਮਾਂ ਦਾ ਸੀ ਕਿਆਰਾ। 1, 2, 3, 4, 5, 6, 7, 8, 9, 10। ਜਮਾਂ ਸਹੀ ਆ। ਓਏ ਆਉਂਦੇ ਨੂੰ ਇੱਧਰ ਨਿਸ਼ਾਨੀ ਲਾ ਕੇ ਦੇਵਾਂ ਮਾੜੀ ਜੀ। ਇੱਥੇ ਇੱਥੇ ਆਉਣਾ ਚਾਹੀਦਾ ਤੂੰ ਆਉਂਦਾ। ਇੱਥੇ ਲਾਉਂਗਾ ਨਿਸ਼ਾਨੀ ਚੰਗਾ।
ਇੱਕ ਹੋਰ ਬੜਾ ਯਾਰ ਚੱਕਰ ਪੈਂਦਾ, ਚੱਕਰ ਇਹ ਪੈਂਦਾ ਵੀ ਪਨੀਰੀ ਦੇ ਵਿੱਚ ਬਹੁਤ ਜ਼ਿਆਦਾ ਚੂਹਾ ਪੈਂਦਾ। ਇੱਕ ਉਹ ਪੱਠੇ ਆ ਨੇੜੇ ਤੇ ਪਨੀਰੀ ਹੈਗੀ ਹਜੇ ਜਮਾਂ ਨਿੱਕੀ ਨਿੱਕੀ ਤੇ ਛੱਡਣੀ ਨਹੀਂ। ਰਾਤ ਵੀ ਪਾਣੀ ਦੀ ਭਰ ਕੇ ਜਾਣੀ ਪਈ ਫੁੱਲ। ਹੁਣ ਜੇ ਪਾਣੀ ਦੀ ਭਰੀ ਰੱਖੀ ਪਨੀਰੀ ਵੀ ਖਰਾਬ ਹੋ ਜੂਗੀ ਤੇ ਨਾ ਇੰਨਾ ਪਾਣੀ ਪੀਂਦੀ ਹੈ। ਇਹ ਬਾਸਪਤੀ ਦੀ ਪਨੀਰੀ 17-18 ਕੱਲਾ, ਹੋਰ ਕੋਈ ਊਟ ਪਟਾਂਗ ਨਾਲ ਪੰਗਾ ਨਹੀਂ ਲੈਣਾ। ਲੈ ਵੀ ਮਿੱਤਰ ਪਿਆਰੋ, ਇਹ ਆ ਗਏ ਅੱਗੇ ਡੀਜ਼ਲ ਵਾਲੇ ਵਾਹਣ ਤੇ, ਜਿੱਥੇ ਇੰਜਣ ਹੀ ਚੱਲੀ ਜਾਂਦਾ। ਇਹ ਇੰਜਣ ਪਹਿਲਾਂ ਤੁਹਾਨੂੰ ਦੱਸਿਆ ਸੀ 80-82 ਘੰਟੇ ਹੋ ਗਏ ਸੀ, ਹੁਣ ਉਸ ਤੋਂ ਅੱਗੇ ਪਤਾ ਨਹੀਂ ਕਿੰਨੇ ਘੰਟੇ ਚੱਲ ਗਿਆ। ਹੁਣ 4 ਕਿੱਲਿਆਂ 'ਚ ਹੀ ਪਈ ਜਾਂਦਾ ਰਹਿੰਦਾ ਦਿਨ ਰਾਤ। ਪਾਣੀ ਇਹਦਾ 4 ਇੰਚੀ ਆ, ਜਾਣੀ ਰੇਸ ਘਟਾਈ ਆ ਥੋੜ੍ਹੀ ਜਿਹੀ ਰੇਸ, ਤੇ ਨਹੀਂ ਇਦੂ ਪਾਣੀ ਹੋਰ ਵੀ ਪ੍ਰੈਸ਼ਰ ਨਾਲ ਕੱਢਦਾ। ਤੇ ਇੱਕ ਵਾਰੀ ਫਿਰ ਇਹਨੂੰ ਮੂਹਰੋਂ ਡਾਫ ਨਾ ਲੱਗੇ, ਉਸੇ ਦੂਜੇ ਮੁੰਡੇ ਦੇ ਚੱਲੀ ਜਾਂਦਾ ਜਿਹੜਾ ਉਹ ਝੋਨਾ ਆਪਾਂ ਲੱਗਿਆ ਦੇਖ ਰਹੇ ਹਾਂ। ਆਹ ਹੁਣ 2 ਕਿੱਲਿਆਂ ਦਾ ਕਿਆਰਾ, ਇਹ ਰਾਤ ਆਪਾਂ 1:30 ਵਜੇ ਛੱਡਿਆ ਸੀ ਪਾਣੀ ਤੇ 7:30 8 ਵੱਜਣ ਵਾਲੇ ਹੁਣ ਲੱਗਿਆ। ਸੁਹਾਗਾ ਹੀ ਮਾਰ ਦਈਏ ਤੇ ਜੇ ਰੂਟਾਵੇਟਰ ਵੱਜ ਜੇ ਤਾਂ ਇੰਨੇ ਨਾਲ ਪਾਣੀ ਥੋੜ੍ਹਾ ਜਿਹਾ ਘੱਟ ਜੀਰੂਗਾ, ਕਿਉਂਕਿ ਵਾਹਿਆ ਵੀ ਬਹੁਤ ਆ ਇਹ ਕੌਲਿਆਂ ਵਾਂਗੂ ਆ। ਫੁੱਲ ਲਾਲ ਮਿੱਟੀ ਕੱਢੀ ਨਵੇਂ ਟਾਇਰਾਂ ਦਾ ਜਾ ਕਰਕੇ। ਤੇ ਬਾਕੀ ਚਲੋ ਲਿਆਉਣੇ ਆ ਕਿਹੜਾ ਰੂਟਾਵੇਟਰ ਮਿੱਤਰੋ, ਰਾਤ ਦੇ ਇੱਥੇ ਹੀ ਆ। ਉਹ ਬੰਦਾ ਬੈਠਾ ਇੱਕ ਆਪਣਾ ਵਿਚਾਰਾ। 3 ਵਜੇ 1:30 ਵਜੇ ਪਾਣੀ ਛੁਡਾ ਕੇ 3 ਵਜੇ ਮੈਂ 1.5-2 ਘੰਟੇ ਇੱਥੇ ਲਾ ਕੇ 3 3:30 ਚਲਾ ਗਿਆ ਸੀ। ਤੇ ਖਾਲਿਆਂ ਦਾ ਸਾਂਝੇ ਕੰਮਾਂ ਦਾ ਬੁਰਾ ਹਾਲ ਹੀ ਆ ਬਈ। ਪਿੱਛੇ ਸਾਰਾ ਪੱਕਾ ਖਾਲਾ, ਵਿੱਚ ਵੰਡਾਂ ਵੁੰਡਾਂ ਰਹਿੰਦੀਆਂ ਕੱਢਣ ਵਾਲੀਆਂ। ਕੁੱਲ ਮਿਲਾ ਕੇ ਭਾਵੇਂ ਪਾਣੀ ਮੁੱਲ ਦਾ ਲੱਗਦਾ, ਨਹਿਰ ਦੇ ਦੂਜੇ ਪਾਸੇ ਵਾਹਣ 'ਚ ਢੱਕਣ ਖੁੱਲ੍ਹਦੇ ਆ, ਪਰ ਇੱਧਰ ਕੀ ਹੈ, ਇੱਧਰ ਪਾਣੀ ਫਰੀ ਦਾ ਨਹਿਰ ਦਾ, ਪਰ ਅਖਿਆਈ ਵਾਧੂ ਦੀ ਹੈ, ਬਾਹਲੀ ਅਖਿਆਈ ਹੈ। ਉੱਧਰ ਪਾਈਪ ਲਾਈਨਾਂ ਪਾਈਆਂ ਹੋਈਆਂ, ਉੱਥੇ 2500 3000 ਰੁਪਈਆ 6 ਮਹੀਨਿਆਂ ਦਾ ਜਾਂ ਉਸ ਤੋਂ, ਹਾਂ 6 ਮਹੀਨਿਆਂ ਦਾ ਪੈ ਜਾਂਦਾ, ਸਾਲ ਦਾ ਹੀ ਪੈ ਜਾਂਦਾ ਪਰ। ਤੇ ਸਾਲ ਦਾ ਤੁਸੀਂ 4000 ਮੰਨ ਲਓ, ਅੱਡੋ ਅੱਡੀ ਹਿਸਾਬ ਕਿਤਾਬ ਆ, ਬਿੱਲ ਬੁੱਲ ਆਉਣ ਤੇ ਮੋਟਰਾਂ ਲੱਗੀਆਂ 24 ਘੰਟੇ ਵਾਲੀਆਂ ਨਹਿਰ ਤੇ, ਤਾਂ ਉਹ ਇੱਦੋਂ ਸੌਖਾ। ਆਹ ਵੇਖ ਲਓ, ਮੋਰੇ ਹੀ ਪਈ ਜਾਂਦੇ ਹੁਣ। ਲੈ 4 ਘੰਟੇ ਹੋ ਗਏ ਨਾਲੇ ਪਾਣੀ ਟਿਕੇ ਨੂੰ, ਹੁਣ ਮੋਰਾ ਫੇਰ ਪੈ ਗਿਆ। ਤੇ ਜੇ ਮੈਂ ਨਾ ਇੱਥੇ ਹੋਵਾਂ ਹਨਾ, ਮੰਨ ਲਾ ਬੰਦਾ ਉੱਧਰ ਬੈਠਾ ਰਹੂ ਵਿਚਾਰਾ। ਤੇ ਆਹ ਫੇਰ ਮੋਰੇ ਪਈ ਜਾਂਦੇ। ਇੱਕ ਐਤਕੀ ਚੂਹਾ ਬਹੁਤ ਜ਼ਿਆਦਾ ਆ ਬਈ, ਬਾਹਲਾ ਨਜਾਇਜ਼ ਚੂਹਾ, ਕੋਈ ਹਾਲ ਨਹੀਂ। ਪਨੀਰੀਆਂ ਇਹਨਾਂ ਘਰ ਵਾਲਿਆਂ ਦੀ ਪਨੀਰੀ ਸਾਰੀ ਖਾ ਗਿਆ।
ਖਾਲੇ ਦਾ ਕੀ ਹਾਲ ਆ ਯਾਰ, ਖਾਲੇ ਦਾ ਹਾਲ ਵੇਖੋ, ਵਿੱਚ ਬੂਟੀ ਸ਼ੂਟੀ ਮੈਂ ਪਾਣੀ ਕੀ ਕੱਢੇ ਆ। ਸਾਰੀ ਰਾਤ ਇੱਥੇ ਗਾਚੀਆਂ ਲਾਈ ਗਏ, ਬਹੁਤ ਭਕਾਈ ਪੈਂਦੀ ਸਾਨੂੰ। ਅਸੀਂ ਐਂਡ ਤੇ ਬੈਠੇ ਆ ਨਾ ਨਹਿਰ ਤੋਂ, ਐਂਡ ਵਾਲੇ ਵਾਹਣ ਟੇਲਾਂ ਤੇ ਤਾਂ ਬਈ ਹੁਣ ਜਾਂਦਾ ਨਹੀਂ ਪਾਣੀ। ਇਹਦੇ ਜੋ ਮਹੀਨਾ ਪੈ ਇਦੋਂ ਬਾਅਦ ਮੀਂਹ ਪੈਣ ਲੱਗ ਗਏ, ਫੇਰ ਖਾਲੇ ਚੋਂ ਹੀ ਤੁਰਿਆ ਜਾਂਦਾ ਰਹਿੰਦਾ, ਫੇਰ ਸਮਝ ਨਹੀਂ ਆਉਂਦੀ ਵੀ ਕਿੱਧਰੋਂ ਆਈ ਜਾਂਦਾ। ਲੋਕਾਂ ਦੀਆਂ ਫੱਟੀਆਂ ਵੀ ਬੰਦ ਹੁੰਦੀਆਂ, ਪਤਾ ਨਹੀਂ ਚੁਰਲ ਚੁਰਲ ਕਿੱਥੋਂ ਇਕੱਠੀ ਹੋਈ ਜਾਂਦੀ। 6:47 ਹੋਏ ਆ ਟਾਈਮ ਤੇ 2 ਕਿੱਲਿਆਂ ਤੋਂ ਉੱਤੇ ਲਾ ਵੀ ਦਿੱਤਾ। ਐਂ ਭਈਆ ਕੱਢਦਾ ਕੰਮ। ਇਹ ਆਪਣੇ ਏਰੀਏ 'ਚ ਬਹੁਤ ਆਉਂਦੇ ਇੱਥੇ, ਕਿਉਂਕਿ ਪਹਿਲਾਂ ਲੱਗਣ ਲੱਗ ਜਾਂਦੇ ਝੋਨੇ। ਹੁਣ ਇੱਥੇ ਲੱਗਿਆ ਹੋਇਆ ਝੋਨਾ 26-27 ਤਰੀਕ ਦੇ ਲੱਗੇ ਹੋਏ ਆ। ਆਪਣਾ ਆਹ ਇਹ 'ਚ ਹੁਣ ਮੋਟਰਾਂ ਚੱਲੀਆਂ ਬਹੁਤ ਤੇ ਅੱਜ ਸਵੇਰੇ ਵਾਰੀ ਆ, ਆਥਣ ਦੁਪਹਿਰੇ। ਅੱਜ ਹੁਣ ਬੰਦ ਰੱਖਾਂਗੇ ਸਾਰਾ ਕੁਛ। ਸੜਕ ਦਾ ਕਰਕੇ ਤੇ ਪੱਠਿਆਂ ਦਾ ਕਰਕੇ ਚੂਹਾ ਇੱਥੇ ਮਾਰ ਹੀ ਨਹੀਂ ਰਿਹਾ ਗਾ। ਪਨੀਰੀ ਦਾ ਪੂਰਾ ਰਿਸਕ ਫੁੱਲ, ਤਾਂ ਕਰਕੇ ਹੁਣ ਰਾਤ ਇਹ 'ਚ ਕਲੋਰੋ ਪਾ ਕੇ ਗਏ ਦਾਣੇਦਾਰ, ਬਈ ਸਮੈਲ ਜੀ ਬਣ ਜੇ, ਚੱਲ ਖਰਾ ਨਾ ਆਉਣ। ਪਾਣੀ ਹੁਣ ਸਾਲਾ ਭਰਿਆ ਖੜਾ, ਸਵੇਰੇ ਵਾਰੀ ਆ। ਆਖਦੇ ਆ ਕੱਸੀ ਦਾ ਪੈ ਜੇ। ਉਦੋਂ ਕੱਲ ਮੋਟਰਾਂ ਨਾ ਛੇਤੀ ਬੰਦ ਕਰੀਆਂ, ਡਾਫ ਲਾਤੀ। ਲੈ ਵੀ ਮਿੱਤਰੋ, ਉਹ ਕੱਦੂ ਕਰਤਾ, ਆਹ ਕਿਆਰਾ ਕਰਕੇ ਬਸ। ਉਹ ਬਾਕੀ ਵਾਹਣ 'ਚ 3.5 ਕਿੱਲੇ ਜਗ੍ਹਾ ਰਹਿ ਜੂ, ਇਹ ਵੀ 3.5 ਆ ਤੇ 1.5-2 ਕਿੱਲੇ ਉਹਦੇ ਉੱਪਰ ਆ, ਉਹ ਠੇਕੇ ਵਾਲੇ ਆ। ਇਹ ਆਪਣਾ ਘਰ ਦਾ ਵਾਹਣਾ ਤੇ ਇਹ ਉਹ ਆਪਾਂ ਬਾਸਪਤੀ ਲਾਵਾਂਗੇ। ਤੇ ਹੁਣ ਆਪਾਂ ਇਦੋਂ ਪਹਿਲਾਂ ਗੱਲ ਕਰਕੇ ਹਟੇ ਆ ਬਾਈ ਕਰਨ ਸਿੰਦਰ ਨਾਲ। ਬਹੁਤ ਭਰਾ ਸਾਡੇ ਵਾਂਗੂ ਉਹਨਾਂ ਦੇ ਫੈਨ ਆ, ਵੇਂਹਦੇ ਰਹਿੰਦੇ ਟਰਾਲੇ, ਬਹੁਤ ਘੈਂਟ ਸੀ ਉਹਨਾਂ ਦੇ ਵੀ ਟਰਾਲੇ ਟਰੂਲੇ ਖੁੱਬਦਿਆਂ ਦੀਆਂ ਵੀਡੀਓ। ਤੇ ਉਹ ਬਾਈ ਹੋਰੀ ਜਿਵੇਂ ਮੱਕੀ ਦਾ ਹੁਣ ਸੀਜ਼ਨ ਸੀ, ਹੁਣ ਉਹਨਾਂ ਨੇ ਫੁੱਲ 36 30 ਤੇ ਅਰਜਨ ਨਾਲ ਕੱਢਿਆ ਕਰਨੀਆਂ ਟਰਾਲੀਆਂ। ਚਲੋ ਵੀਰਾ ਬਾਹਰ ਜਾ ਵੜਿਆ ਤੇ ਅਸੀਂ ਵੀ ਵੇਖਣਾ ਹੁਣ, ਮਿਸ ਕਰਦੇ ਹਾਂ ਉਹ ਚੀਜ਼ ਨੂੰ, ਉਹਨਾਂ ਦੀਆਂ ਵੀਡੀਓ ਨੂੰ। ਤੇ ਉਹ ਬਾਈ ਨਾਲ ਅੱਜ ਗੱਲ ਹੋਈ, ਪਹਿਲਾਂ ਮੈਸੇਜਾਂ 'ਚ ਹੁੰਦੀ ਰਹਿੰਦੀ ਸੀ, ਅੱਜ ਚਲੋ ਫੋਨ ਤੇ ਹੋਈ। ਤੇ ਬਹੁਤ ਧੰਨਵਾਦ ਕਰਿਆ ਭਰਾ ਦਾ ਮੈਂ ਯਾਰ, ਬਹੁਤ ਆਹੀ ਫੈਨ ਹੀ ਆ ਬਾਈ ਦੇ, ਬਹੁਤ ਚੰਗਾ ਸੁਭਾਅ ਬਾਈ ਹੋਰਾਂ ਦਾ, ਇੱਕ ਸਤਵੀਰ ਬਾਈ ਹੋਰੀ। ਤੇ ਉਹਨਾਂ ਨਾਲ ਟਰਾਲੇ ਤੁਹਾਨੂੰ ਪਤਾ ਵੱਡੇ ਆ ਤੇ ਪੂਰਾ ਨਜ਼ਾਰਾ ਆਉਂਦਾ ਵੇਖਣ ਦਾ। ਤਾਂ ਉਹ ਵੀਡੀਓ ਹੁਣ ਕੋਈ ਉਵੇਂ ਪਾਉਂਦਾ ਨਹੀਂ ਨਾ ਟਰਾਲਿਆਂ ਦੀਆਂ, ਚਲੋ ਆਉਂਦੀਆਂ ਰੀਲਾਂ ਰੂਲਾਂ ਆਉਂਦੀਆਂ, ਪਰ ਉਹ ਕੰਪਲੀਟ ਵੀਡੀਓ ਪਾਉਂਦੇ ਸੀ ਕਰਨ ਹੋਰੀ ਬਾਈ ਹੋਰੀ। ਉਹਨਾਂ ਨੇ ਜਿੰਨੀਆਂ ਅਟੈਂਪਟ ਕਰਦੇ ਹਨਾ, ਜਿੰਨੇ ਵੀ ਝਟਕੇ ਲਾਉਂਦੇ ਟਰਾਲੀ ਨੂੰ, ਸਾਰੇ ਦਿਖਾਉਂਦੇ ਹੁੰਦੇ ਸੀ। ਪਹਿਲੀ ਵਾਰੀ 'ਚ ਇੰਨਾ ਨਿਕਲਿਆ, ਦੂਜੀ ਵਾਰੀ 'ਚ। ਤੇ ਚਲੋ ਕੋਈ ਨਹੀਂ ਮਿੱਤਰੋ, ਚੱਲਦੇ ਆ ਘਰਾਂ ਨੂੰ, ਚਾਹ ਚੂ ਲੈ ਕੇ ਆਉਣੇ ਆ। 12 ਵੱਜ ਗਏ, ਘੰਟਾ ਲੇਟ ਹੋ ਗਏ ਪੂਰੇ। ਪਲੇਟਫਾਰਮ ਦਾ ਬਸ ਹੁਣ ਤਾਂ ਫਾਇਦਾ ਹੀ ਲੱਗਦਾ, ਪਹਿਲਾਂ ਪਹਿਲਾਂ ਨੁਕਸਾਨ ਲੱਗਦਾ ਸੀ, ਨੁਕਸਾਨ ਲੱਗਦਾ ਹਜੇ ਵੀ ਜਦੋਂ ਸਾਰਾ ਦਿਨ ਵਾਹੁਣੇ ਆ ਤੇ, ਪਰ ਐਂ ਨਿੱਕੇ ਮੋਟੇ ਕੰਮ ਵੇਲੇ ਨਾ ਪਾਣੀ ਪੂਣੀ ਉੱਤੇ ਪਿਆ ਰਹਿੰਦਾ, ਕਹੀ ਉੱਤੇ ਟੰਗੀ ਰਹੋ, ਕੁਛ ਮਰਜ਼ੀ ਸਮਾਨ ਸਿੱਟੀ ਜਾਓ ਯਾਰ, ਉਦੋਂ ਸੁੱਖ ਲੱਗਦਾ। ਜਿਹੜੀ ਆਹ ਸੇਵਾ ਇਹ ਵੀ ਵਿਰਲੇ ਬੰਦੇ ਹੀ ਕਰ ਸਕਦੇ ਆ, ਸਾਂਝੇ ਥਾਂ 'ਚ ਤੇਲ ਬਾਲਣਾ। ਪਾਈਪ ਲਾਈਨ ਪਾਈ ਸੀ ਵੈਸੇ ਤਾਂ, ਪਰ ਜਿਵੇਂ ਰੂਟਾਵੇਟਰ ਨਾਲ ਲੱਗਿਆ ਪਿਆ ਸਾਡਾ ਯਾਰ, ਜਿਵੇਂ ਪਹਿਲਾਂ ਸੀ ਭਾਈ ਉਦੋਂ ਬਾਹਲੀ ਵਧੀਆ ਬਣਾ ਕੇ ਦੇਊਗਾ। ਦੋ ਟਰੈਕਟਰ ਲਾਈ ਬੈਠਾ, ਬਹੁਤ ਗੁੱਡ ਸੋਚ ਆ ਇਹ ਹਿਸਾਬ ਨਾਲ ਤਾਂ। ਰੋਟੀ ਛਕਦਾ?
ਮੈਨੂੰ ਕਹੀ ਫੜਾ ਦੇ ਮੈਂ ਖਾਉ।
10 ਵਜੇ ਆ ਗਰੀਬੋ, ਆਪਾਂ ਘਰੇ ਚਲੀਏ ਹੁਣ।
ਕਿੰਨੇ ਵੱਜ ਗਏ?
10।
ਹਾਂ ਯਾਰ,
ਹੋਰ ਅਸੀਂ ਵੇਖ ਕੇ ਹਟੇ ਆ ਬਾਈ ਜੋਧਾ ਫਾਰਮ ਵਾਲੇ ਦੀ ਵੀਡੀਓ, 50 75 ਏਸੀ ਕੈਬਨ। ਇੱਥੇ ਏਸੀ ਕੈਬਨ 'ਚ ਸਾਡੇ ਹੁਣ ਵੱਜਣ ਲੱਗ ਜਾਂਦੀਆਂ ਉਹੀ ਪੁਲ ਕੋਲੋਂ ਮੱਛਰੀਆਂ। ਨਜ਼ਾਰਾ ਤਾਂ ਉਹਦਾ ਬਾਈ। ਆਪਾਂ ਹੀ ਵੇਖ ਲਈਏ ਸਟੀਅਰਿੰਗ ਜਾਂ ਬਾਹਰ ਆਉਂਦਾ ਤੇ ਘੁਮਾ ਘਮੂ ਕੇ। ਆਵੇ ਆਵੇ ਆਉਂਦਾ ਇੰਨਾ ਕੁ ਤਾਂ ਲੈ,
ਪਹਿਲੀ ਬਾਰ
ਇੰਨਾ ਬਾਹਰ ਆ ਜਾਂਦਾ ਬਾਈ ਇਹ, ਪਰ ਐ ਫੜ ਕੇ ਰੱਖਣਾ ਪੈਂਦਾ ਇਹਨੂੰ।
ਚੱਲੇ ਉਹ।
ਟਰੈਕਟਰ ਨਾਲ ਛੱਡ ਕੇ ਆਂਦੀ ਪਨੀਰੀ ਮਿੱਤਰੋ, ਅਗਲੇ ਖੇਤ ਟਰੈਕਟਰ ਨਾਲ ਛੱਡ ਕੇ ਆਂਦੀ ਪਨੀਰੀ। ਹੁਣ ਚੱਲੇ ਆਂ ਘਰੇ, ਇੱਥੇ ਸੀਗੀ ਵਾਰੀ, ਉਹ ਆਪਣਾ ਮੁੰਡਾ ਅਰਸ਼ਦੀਪ ਉਹ ਲਾਉਂਦਾ। ਤੇ ਡੀਜ਼ਲ ਆਪਾਂ ਗਾਂਹ ਵਾਲੇ ਖੇਤ ਸਾੜਤਾ ਅੱਜ 8 ਲੀਟਰ।